ਪੇਸ਼ ਹੈ balwinderkaurBrar ਦੀ ਕਹਾਣੀ ਹਵਾ ਜਿਹਾ ਓਹਲਾ। ਹਰਨਾਮ ਸਿੰਘ ਘੂਕ ਸੁੱਤਾ ਪਿਆ ਸੀ ਜਦ ਉਸ ਦੇ ਸਿਰ ਕੋਲ ਕੰਧ ਵਿਚਲੀ ਪਾਈਪ ਵਿੱਚੋਂ ਛਲਕ ਦੇਣ ਉੱਪਰਲਿਆਂ ਦਾ ਪਾਣੀ ਡਿੱਗਿਆ। ਉਹ ਉੱਬੜ ਵਾਹੇ ਉੱਠ ਬੈਠਾ। ਉਸ ਨੂੰ ਲੱਗਿਆ ਜਿਵੇਂ ਉੱਪਰ ਵਾਲਿਆਂ ਦੀ ਫਲੱਸ਼ ਦਾ ਪਾਣੀ ਹੀ ਨਹੀਂ, ਸਗੋਂ ਸਾਰਾ ਹਿਸਾਬ ਕਿਤਾਬ ਹੀ ਆ ਡਿੱਗਿਆ ਹੋਵੇ। ਫੇਰ ਉੱਪਰ ਕਦਮ ਚਾਲਦੀ ਦਗੜ ਦਗੜ ਦਾ ਖੜਕਾ ਦੜਕਾ ਸੁਣ ਕੇ ਉਸ ਨੂੰ ਘਰ ਵਿਚਲੀ ਸ਼ਾਂਤੀ ਭੰਗ ਹੁੰਦੀ ਸੁਣੀ। ਕੱਲ੍ਹ ਵਾਲੀ ਘਟਨਾ ਯਾਦ ਕਰਕੇ ਉਸ ਦਾ ਮੂੰਹ ਕਸੈਲਾ ਹੋ ਗਿਆ, ਜਿਸ ਨੇ ਗਈ ਰਾਤ ਤੱਕ ਉਸ ਨੂੰ ਸੌਣ ਨਹੀਂ ਦਿੱਤਾ ਸੀ। ਮਕਾਨ ਮਾਲਕ ਦੇ ਦਿੱਤੇ ਆਦੇਸ਼ ਉਸ ਮੂਹਰੇ ਸੱਜਰੇ ਹੋ ਖੜ੍ਹੇ ਤਾਂ ਉਸਨੇ ਮਨ ਹੀ ਮਨ ਉਸ ਨੂੰ ਬੁਰਾ ਭਲਾ ਕਿਹਾ, ਸਾਲਾ ਢਿੱਡਲ ਜਿਹਾ, ਘਰ ਬਣਾ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝੀ ਜਾਂਦਾ। ਸਿਆਣੇ ਆਖਦੇ ਨੇ, ਜੇ ਛੋਟੀਆਂ-ਛੋਟੀਆਂ ਪ੍ਰਾਪਤੀਆਂ ਨੂੰ ਸਿਰ ਉੱਤੇ ਬਿਠਾ ਲਵੋਗੇ ਤਾਂ ਵੱਡੀ ਪ੍ਰਾਪਤੀ ਲਈ ਕੋਈ ਥਾਂ ਨਹੀਂ ਬਚਣੀ। ਅਖੇ ਤੁਸੀਂ ਪੱਗਾਂ ਧੋਂਦੇ ਹੋ, ਤੁਹਾਡੇ ਟੱਬਰ ਦੇ ਕੇਸ ਲੰਮੇ ਨੇ, ਕੇਸੀ ਨਹਾਉਂਦੇ ਪਾਣੀ ਵੱਧ ਲੱਗਦਾ, ਬਿੱਲ ਵੱਧ ਆਏਗਾ। ਉਸ ਨੂੰ ਇਹ ਸਭ ਯਾਦ ਕਰਕੇ ਜਿਵੇਂ ਠੇਸ ਲੱਗੀ। ਚੌੜੇ-ਚੌੜੇ ਗਾਤਰੇ ਸਾਰਾ ਉੱਪਰਲਾ ਟੱਬਰ ਲੋਕਾਂ ਨੂੰ ਦਿਖਾਉਣ ਵਾਸਤੇ ਪਾਈ ਫਿਰਦਾ, ਜਿਵੇਂ ਬਹੁਤ ਕਰਮੀ ਧਰਮੀ ਹੋਣ। ਕੰਧ ਤੇ ਲੱਗੇ ਕੈਲੰਡਰ ਵਿਚਲੀ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਵੱਲ ਵੇਖ ਕੇ ਉਸਨੇ ਜਿਵੇਂ ਪੂਰੀ ਸਿੱਖ ਕੌਮ ਦੇ ਅਜਿਹੇ ਕਿਰਦਾਰ ਲਈ ਉਲਾਂਭਾ ਪਲੋਸਿਆ। ਦੇਖ ਤੇਰੇ ਇਨਸਾਨ ਦੀ ਹਾਲਤ ਕਿਆ ਹੋ ਗਈ ਭਗਵਾਨ। ਪੱਕਾ ਗੁਰਸਿੱਖ ਤਾਂ ਉਹ ਆਪ ਕਦੇ ਵੀ ਨਹੀਂ ਸੀ, ਪਰ ਹੁਣ ਕੇਸਾਂ ਵੱਲ ਸੇਧੀ ਕਿਸੇ ਸਿੱਖ ਵੱਲੋਂ ਹੀ ਸਿੱਖ ਦੀ ਹੁੰਦੀ ਬੇਪਤੀ ਨਾਲ ਜਿਵੇਂ ਅੰਦਰ ਛਲਣੀ ਹੋ ਗਿਆ ਹੋਵੇ। ਉਸ ਅੰਦਰ ਘਰ ਦਾ, ਪੰਜਾਬ ਦਾ, ਕੌਮ ਦਾ ਜਾਂ ਧਰਮ ਦਾ ਦਰਦ ਰਲ ਗੱਡ ਜਿਹਾ ਹੋਣ ਲੱਗਾ ਸੀ। ਇਉਂ ਆਪਣੇ ਅੰਦਰ ਵੱਲ ਉਤਰ ਕੇ ਉਹ ਹੋਰ ਵੀ ਉਦਾਸ ਹੋ ਗਿਆ। ਕਈ ਵਾਰੀ ਪਤਨੀ ਸੁਰਜੀਤ ਕੌਰ ਦੇ ਬੋਲ ਉਸ ਦੇ ਡਿੱਗਦੇ ਬਲ ਨੂੰ ਥੰਮੀ ਦੇ ਰਹੇ ਲੱਗਦੇ। ਦੇਖੋ ਜੀ, ਤੁਸੀਂ ਚਿੱਤ ਨਾ ਡਲਾਓ, ਅੱਜ ਹੋਰ ਕੱਲ੍ਹ ਹੋਰ, ਕਦੇ ਆਪਾਂ ਵੀ ਇਉਂ ਹੀ ਕਿਸੇ ਮਕਾਨ ਦੇ ਮਾਲਕ ਹੋ ਜਾਂਗੇ। ਫੇਰ ਉਹ ਸੋਚਦਾ, ਔਰਤ ਮਨ ਮਰਦ ਨਾਲੋਂ ਵੱਧ ਦਲੇਰ ਤੇ ਵੱਧ ਲਚਕੀਲਾ ਹੋ ਜਾਂਦਾ। ਉਹ ਕਿੰਨੀ ਹੁਸ਼ਿਆਰੀ ਨਾਲ ਇੱਥੇ ਆ ਕੇ ਜ਼ਿੰਦਗੀ ਦੀ ਰੇਸ ਮੁੱਢੋਂ ਸੁੱਢੋਂ ਸ਼ੁਰੂ ਕਰੀ ਜਾਂਦੀ ਹੈ। ਇੱਥੋਂ ਦੇ ਕੰਮਾਂ ਵਿੱਚ ਇਸਨੇ ਕਿੰਨਾ ਸਹਿਜ ਹੋ ਕੇ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਮੈਂ ਜਿਹੜਾ ਉੱਥੇ ਬੜ੍ਹਕਾਂ ਮਾਰਦਾ ਫਿਰਦਾ ਸੀ, ਉੱਥੇ ਹੋਰਨਾਂ ਨੂੰ ਨਸੀਹਤ ਦਿੰਦਾ ਸੀ, ਇੱਥੇ ਕਿਵੇਂ ਭਿੱਜੀ ਬਿੱਲੀ ਬਣਿਆ ਨਿਹੱਕਾ ਤੇ ਨਿਕੰਮਾ ਹੋ ਗਿਆ, ਜਿਵੇਂ ਸਾਰੇ ਹਥਿਆਰ ਸੁੱਟੀ ਫਿਰਦਾ ਹੋਵਾਂ। ਅੰਦਰੋਂ ਹੋਰ ਜਿਉਣ ਦਾ ਚਾਅ ਜਿਹਾ ਹੀ ਮੁਰਝਾ ਗਿਆ। ਅਸਲ ਵਿੱਚ ਪੂਰਾ ਸੂਰਾ ਉਹ ਪੰਜਾਬ ਤੋਂ ਇੱਥੇ ਤੱਕ ਅੱਪੜਿਆ ਹੀ ਨਹੀਂ ਸੀ, ਜਿੱਥੇ ਹਿਰਸ ਨਾਲ ਉਧਾਰੇ ਜਿਹੇ ਕਿਰਸ ਨਾਲ ਹੰਢਾਏ ਪੰਜਾਬ ਵਾਲੇ ਘਰ ਵਿੱਚ ਉਸ ਦੀ ਹੋਂਦ ਦਾ ਕੁਝ ਹਿੱਸਾ ਉੱਥੇ ਹੀ ਰਹਿ ਗਿਆ।
ਇੱਕ ਵਾਰੀ ਬੇਸਮੈਂਟ ਦੇ ਬਾਹਰ ਹੀ ਬੂਟ ਉਤਾਰਦਿਆਂ ਸੁਰਜੀਤ ਕੌਰ ਨੇ ਕਿਹਾ ਸੀ, ਦੇਖਿਓ ਜਿਵੇਂ ਪਾਠ ਖੁੱਲਿਆ ਹੋਵੇ। ਪਰ ਹਰਨਾਮ ਸਿੰਘ ਨੇ ਜਵਾਬ ਵਿੱਚ ਕਿਹਾ ਸੀ, ਮਰਗ ਵਾਲੇ ਘਰ ਵੀ ਤਾਂ ਇਉਂ ਹੀ ਕਰੀਦਾ। ਸੁਰਜੀਤ ਕੌਰ ਭੱਜ ਕੇ ਪਈ ਸੀ, ਕੋਈ ਤਾਂ ਚੱਜ ਦੀ ਚੀਜ਼ ਦੇਖ ਲਿਆ ਕਰੋ। ਸੋਚਾਂ ਵਿੱਚ ਉਲਝਿਆ ਉਹ ਆਪਣੇ ਦੁਆਲੇ ਸਭ ਵਸਤਾਂ ਨੂੰ ਪਿਆ ਪਿਆ ਹੀ ਨੀਝ ਲਾ ਕੇ ਦੇਖਦਾ ਰਿਹਾ। ਟੀਵੀ ਤੇ ਨਿੱਤ ਵਾਂਗ ਹੀ ਹਰਮੰਦਰ ਸਾਹਿਬ ਤੋਂ ਕੀਰਤਨ ਚੱਲ ਰਿਹਾ ਸੀ। ਮੱਥਾ ਟੇਕਦੀ ਸੰਗਤ ਵਿੱਚੋਂ ਉਹ ਜਾਣੀਆਂ ਪਛਾਣੀਆਂ ਸੂਰਤਾਂ ਦੇ ਪੈਂਦੇ ਝੋਲੇ ਵੱਲ ਹੋ ਲਿਆ। ਉਹ ਕਿੰਨਾ ਹੀ ਚਿਰ ਆਪਣੀ ਸੂਚੀ ਵਿਚਲੇ ਸਬੰਧਾਂ ਨੂੰ ਪਛਾਣਦਾ ਰਿਹਾ। ਕੋਈ ਉਸ ਨੂੰ ਆਪਣੇ ਸਹਿਕਰਮੀ ਦਲਜੀਤ ਵਰਗਾ ਲੱਗਦਾ, ਕੋਈ ਗਵਾਂਢੀ ਸੁੱਖੇ ਜਿਹਾ ਮੜੰਗਾ ਦਿਸਦਾ। ਕਾਰਪੈਟ ਉੱਤੇ ਉਸ ਦੀ ਪਤਨੀ ਚੌਂਕੜੀ ਮਾਰੀ ਬੈਠੀ ਗੋਦ ਵਿੱਚ ਪਏ ਟਿੰਕੂ ਨੂੰ ਥਾਪੜਦੀ, ਦੂਜੇ ਹੱਥ ਫੜੇ ਗੁਟਕੇ ਤੋਂ ਪਾਠ ਕਰਦੀ, ਸ਼ਾਂਤ ਬੈਠੀ ਕਈ ਪਾਸੇ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਰੁੱਝੀ ਹੋਈ ਸੀ। ਹਰਨਾਮ ਸਿੰਘ ਨੇ ਉੱਠਦਿਆਂ ਕੋਲ ਪਏ ਮੇਜ਼ ਨੂੰ ਜਦ ਪਰੇ ਧੱਕਿਆ ਤਾਂ ਅੱਗੋਂ ਘੂਰ ਖਾਣੀ ਪਈ। ਹੌਲੀ ਖੜਕਾ ਕਰੋ, ਜਵਾਕ ਹਾਲੇ ਸੁੱਤੇ ਨੇ, ਮਸਾਂ ਛੁੱਟੀ ਵਾਲੇ ਦਿਨ ਚੱਜ ਨਾਲ ਸੌਣਾ ਮਿਲਦਾ। ਉਹ ਸੋਚਦਾ, ਇੱਥੇ ਆ ਕੇ ਪਤਾ ਲੱਗਿਆ ਕੰਧਾਂ ਦੇ ਵੀ ਕੰਨ ਹੁੰਦੇ ਨੇ। ਆਹ ਲਿਫਾਫੇ ਵਰਗੇ ਘਰਾਂ ਵਿੱਚ ਕੌਲੀ ਵਿੱਚ ਫਿਰਦਾ ਚਮਚਾ ਵੀ ਗੂੰਜਣ ਲੱਗ ਪੈਂਦਾ। ਚਾਰ ਚੁਫੇਰੇ ਕੈਨੇਡਾ ਦੇ ਖੁੱਲ੍ਹੇ ਤੇ ਮੋਕਲੇ ਪਏ ਖਾਲੀ ਥਾਵਾਂ ਵਿੱਚ ਇਹ ਬੇਸਮੈਂਟ ਦੀ ਭੀੜੀ ਥਾਂ ਹੋਰ ਵੀ ਅਕਾਊ ਲੱਗਣ ਲੱਗਦੀ ਹੈ। ਪਿੰਡ ਵਾਲਾ ਨਾਮਾ ਇੱਥੋਂ ਵਾਪਸ ਗਿਆ। ਪਿੰਡ ਦੱਸਦਾ ਸੀ ਕਿ ਕੈਨੇਡਾ ਦੇ ਲੋਕ ਘੁਰਨਿਆਂ ਵਿੱਚ ਦੜੇ ਅੰਦਰ ਹੀ ਪਏ ਰਹਿੰਦੇ ਨੇ। ਨਿੱਘੇ ਬਿਸਤਰੇ ਦਾ ਖਹਿੜਾ ਛੱਡ ਉਹ ਤਾਜ਼ੀ ਹਵਾ ਵਿੱਚ ਸਾਹ ਲੈਣ ਲਈ ਘਰੋਂ ਬਾਹਰ ਜਾਣ ਨੂੰ ਕਾਹਲਾ ਪੈ ਗਿਆ। ਬੂਟ, ਜਰਾਬਾਂ, ਮਫਲਰ ਤੇ ਕੋਟ ਸਭ ਤੰਗ ਪੈੜਾ ਕੱਸ ਕੇ ਉਹ ਬਾਹਰ ਨਿਕਲ ਤੁਰਿਆ। ਅਚਾਨਕ ਉਸ ਦੀ ਨਿਗਾਹ ਗਵਾਂਢੀਆਂ ਦੀ ਟੋਪੀ ਨੁਮਾ ਛੱਤ ਉੱਪਰੋਂ ਮੁਸਕਰਾਉਂਦੇ ਚੰਨ ਦੀ ਫਾਂਕ ਜਿਹੀ ਤੇ ਪਈ। ਉਸ ਨੂੰ ਖਿਆਲ ਆਇਆ, ਕਿੰਨੀ ਦੇਰ ਹੋ ਗਈ ਮੈਂ ਕਦੇ ਚੰਨ ਕਿਉਂ ਨਹੀਂ ਦੇਖਿਆ? ਫੇਰ ਆਪ ਹੀ ਦਲੀਲ ਧਰਨ ਲੱਗਿਆ, ਕਿੱਥੋਂ ਦੇਖਣਾ ਸੀ ਅਸਮਾਨ? ਅੰਦਰ ਤਾਂ ਰੋਸ਼ਨਦਾਨ ਦੀ ਝੀਤ ਵਿੱਚੋਂ ਅਸਮਾਨ ਦੀ ਭੋਰਾ ਕੁ ਕਾਤਰ ਮਸਾਂ ਦੇਖਣ ਨੂੰ ਮਿਲਦੀ ਹੈ। ਉਸ ਦੀ ਨੂੰਹ ਉਸ ਕਾਤਰ ਮੂਹਰੇ ਵੀ ਪਰਦਾ ਤਾਣੀ ਰੱਖਦੀ ਹੈ, ਅਖੇ ਉੱਪਰਲਿਆਂ ਨੂੰ ਘਰ ਦਿਸਦਾ ਹੋਊ। ਨੂੰਹ ਦੇ ਘਰੋਂ ਜਾਣ ਸਾਰ ਉਹ ਪਰਦਾ ਹਟਾ ਕੇ ਸ਼ੀਸ਼ੇ ਵੀ ਸਰਕਾ ਲੈਂਦਾ। ਬਾਹਰਲੀ ਹਵਾ 'ਚ ਸਾਹ ਲੈਣਾ ਉਸ ਨੂੰ ਸੁਖਾਲਾ ਲੱਗਦਾ।
ਇਉਂ ਬੇਸਮੈਂਟ ਦੀ ਕੈਦ ਵਿੱਚੋਂ ਉਹ ਬਾਹਰਲੀ ਦੁਨੀਆ ਨਾਲ ਰਾਬਤਾ ਜੋੜਦਾ। ਉਹ ਕਿੰਨੀ ਦੇਰ ਸਾਫ਼, ਨਿਰਮਲ ਤੇ ਧੂਲ ਰਹਿਤ ਅਸਮਾਨ ਵੱਲ ਵੇਖਦਾ ਰਿਹਾ। ਇਸ ਨਾਲ ਉਸ ਅੰਦਰ ਤਾਜ਼ਗੀ ਦੇ ਸਾਹ ਵਿੱਚ ਰਲਣ ਵਰਗਾ ਅਹਿਸਾਸ ਹੋਇਆ। ਫਿਰ ਉਸ ਨੂੰ ਆਪਣਾ ਆਪ ਬੇਸਮੈਂਟ ਵਿੱਚ ਕੈਦ ਹੋਇਆ ਜਾਣ ਕੇ ਪੂਰੀ ਕਾਇਨਾਤ ਹੀ ਆਜ਼ਾਦ ਹੱਸਦੀ ਨਜ਼ਰ ਆਈ। ਆਲਾ ਦੁਆਲਾ ਵੇਖਦਾ ਉਹ ਸੋਚਦਾ ਰਿਹਾ, ਇਹ ਚੌਪਾਲ ਪਈ ਧਰਤ, ਇਹ ਹਵਾ, ਆਜ਼ਾਦ ਉੜਦੇ ਪੰਛੀ ਜਾਂ ਮੁਸਕਰਾ ਰਿਹਾ ਚੰਨ ਸਭ ਤਰ੍ਹਾਂ ਦੀਆਂ ਵਲਗਣਾਂ ਤੋਂ ਮੁਕਤ ਹਨ। ਮੈਂ ਕੱਲਾ ਕੈਦ ਵਾਂਗ ਹਾਂ, ਜਾਂ ਮੇਰੇ ਵਰਗੇ ਹੋਰ ਜਿਹੜੇ ਪੰਜਾਬ ਤੋਂ ਆਪਣੇ ਰੁਤਬੇ ਹੰਢਾ ਕੇ, ਆਨ ਸ਼ਾਨ ਕਮਾ ਕੇ, ਰੋਹਬ ਦਾਬ ਨਾਲ ਉਮਰ ਦਾ ਸਿਖਰ ਢਲ ਕੇ ਇੱਥੇ ਆ ਫਸੇ ਹਾਂ। ਜਿਵੇਂ ਹੁਣ ਤੱਕ ਕਿਸੇ ਸਲਤਨਤ ਵਿੱਚ ਪੂਰੇ ਖਾਸ ਸੀ, ਪਰ ਹੁਣ ਸਾਨੂੰ ਉਸ ਵਿੱਚੋਂ ਛੇਕ ਦਿੱਤਾ ਗਿਆ। ਉਸ ਨੂੰ ਲੱਗਦਾ ਪੰਜਾਬ ਵਿੱਚ ਪਿੱਛੇ ਛੁੱਟੇ ਘਰ ਦੀ ਇੱਕ ਇੱਕ ਇੱਟ ਮੈਂ ਰੀਝਾਂ ਨਾਲ ਟਿਕਾਈ ਸੀ। ਉਹ ਘਰ ਗਾਰੇ, ਸੀਮੈਂਟ, ਰੇਤਾ, ਬਜਰੀ ਦੇ ਨਾਲ ਮੇਰੇ ਸੁਪਨਿਆਂ, ਰੀਝਾਂ, ਸੱਧਰਾਂ ਤੇ ਚਾਵਾਂ ਨਾਲ ਚਿਣਿਆ ਗਿਆ ਸੀ। ਜਦੋਂ ਮੇਰਾ ਇਹ ਪੁੱਤਰ ਆਪਣਾ ਲਿਬੜਿਆ ਤਿਬੜਿਆ ਹੱਥ ਕੰਧਾਂ ਤੇ ਲਗਾ ਦਿੰਦਾ ਤਾਂ ਇਸ ਦੀ ਮਾਂ ਘੂਰਦੀ, ਨਾ ਸ਼ੇਰਾ, ਕੰਧ ਖਰਾਬ ਹੋ ਜੂ, ਫੇਰ ਬੁਰੀ ਲੱਗੂ। ਤਾਂ ਮੇਰੀ ਮਾਂ ਅਕਸਰ ਟੋਕਦੀ, ਹੁੰਦੀ ਆ ਤਾਂ ਹੋ ਜੇ ਖਰਾਬ, ਇਸ ਦਾ ਘਰ ਹੈ, ਚਾਹੇ ਖਰਾਬ ਕਰੇ ਚਾਹੇ ਸਵਾਰੇ। ਮੈਂ ਉਸ ਸਮੇਂ ਤਰਕ ਕਰਦਾ, ਮਾਂ ਇਹ ਘਰ ਹੁਣੇ ਇਹਦਾ ਕਿਵੇਂ ਹੋ ਗਿਆ ਬਈ? ਪਰ ਹੁਣ ਮੈਨੂੰ ਲੱਗਦਾ ਹੈ ਅੱਜ ਮੈਂ ਇਸ ਦੇ ਘਰ ਆ ਟਿਕਿਆ ਹਾਂ। ਉਸ ਉਸਰ ਰਹੇ ਮਕਾਨ ਨਾਲ ਕਈ ਭਵਿੱਖੀ ਸੁਪਨੇ ਵੀ ਪੱਲਰ ਉੱਠੇ ਸਨ। ਮੈਂ ਆਪਣੀ ਕਲਪਨਾ ਵਿੱਚ ਆ ਰਹੀ ਪੀੜ੍ਹੀ ਦੀਆਂ ਕਿਲਕਾਰੀਆਂ ਵੀ ਕਿਆਸ ਕੇ ਨਸ਼ਿਆ ਜਾਂਦਾ ਸੀ। ਅੱਜ ਯਾਦ ਆਉਂਦਾ ਜਦ ਉਸਨੇ ਆਪ ਜਲੰਧਰ ਕੋਠੀ ਪਾਉਣ ਦੀ ਗੱਲ ਘਰ ਕੀਤੀ ਸੀ ਤਾਂ ਮਾਂ ਕਿੰਨੀ ਮਾਯੂਸ ਹੋ ਕੇ ਸਿਰ ਪਲੋਸਦੀ ਰਹੀ। ਉਸ ਨੂੰ ਵੀ ਕੱਚੀਆਂ ਕੰਧਾਂ ਉੱਤੇ ਆਪਣੀਆਂ ਹਥੇਲੀਆਂ ਨਾਲ ਮਿੱਟੀ ਫੇਰਦਿਆਂ ਅਜਿਹੀ ਹੀ ਆਸ ਬੱਝੀ ਹੋਵੇਗੀ। ਘਰੋਂ ਵਾਪਸ ਸ਼ਹਿਰ ਵੱਲ ਤੋਰਨ ਲੱਗਿਆਂ ਮਾਂ ਆਪਣੀਆਂ ਪਲਕਾਂ ਤੇ ਆਏ ਹੰਝੂਆਂ ਨੂੰ ਸਿਰ ਉਤਲੇ ਪੱਲੇ ਨਾਲ ਅਕਸਰ ਪੂੰਝਦੀ ਕਹਿ ਰਹੀ ਹੁੰਦੀ, ਮੇਰੇ ਤੋਂ ਕੋਈ ਵੀ ਤੁਰਿਆ ਜਾਂਦਾ ਜਰਿਆ ਨਹੀਂ ਜਾਂਦਾ, ਤਾਂ ਹੀ ਅੱਖ ਭਰ ਆਉਂਦੀ ਹੈ। ਉਹ ਮਾਂ ਨੂੰ ਹਾਸੇ ਰੁੱਖ ਪਾਉਣ ਖਾਤਰ ਆਖਦਾ, ਵਾਹ ਮਾਤਾ, ਮੈਂ ਤਾਂ ਅਗਲੇ ਹਫ਼ਤੇ ਫੇਰ ਆ ਜਾਣਾ, ਤੈਨੂੰ ਫੇਰ ਵਿਦਾ ਕਰਦਿਆਂ ਰੋਣਾ ਪਊ। ਪਰ ਮਾਂ ਦਾ ਤੁਰਿਆ ਜਾਂਦਾ ਜਰਨਾ ਸ਼ਾਇਦ ਬਾਪੂ ਦੇ ਉਮਰ ਦੁਪਹਿਰੇ ਜੱਗੋਂ ਤੁਰਨਾ ਵੀ ਯਾਦ ਆ ਖੜਦਾ ਹੋਣਾ। ਹਰਨਾਮ ਸਿੰਘ ਦੀ ਮਾਂ ਵਾਂਗੀ ਆਪਣੀ ਬੁੱਢ ਵਰੇਸ ਵਿੱਚ ਆਪਣੇ ਆਪ ਨੂੰ ਉਸ ਘਰ ਦਾ ਰਾਖਾ ਕਿਆਸਦਾ ਰਿਹਾ।
ਪਰ ਹੋਇਆ ਕੁਝ ਹੋਰ ਹੀ। ਸਾਰਾ ਭਰਿਆ ਭਰਾਇਆ ਘਰ-ਬਾਰ ਛੱਡ ਕੇ ਆਹ ਕੰਜੂਸਾਂ ਦੀ ਭੋਰਾ ਬੇਸਮੈਂਟ ਵਿੱਚ ਆ ਵਰਾਜਿਆ। ਮਾਂ ਦੇ ਕਹਿਣ ਵਾਂਗ ਆਹ ਕੁੱਤੀ ਜਿਹੀ ਥਾਂ ਮਿਲੀ ਰਹਿਣ ਨੂੰ। ਉਸ ਨੂੰ ਰਹਿ ਰਹਿ ਕੇ ਪਿੱਛੇ ਛੁੱਟਿਆ ਮਕਾਨ ਯਾਦ ਆਉਂਦਾ। ਘਰ ਦੇ ਚਾਰ ਚੁਫੇਰੇ ਕਿੰਗਰੀਆਂ ਵਾਲੀ ਝਾਲਰ, ਉੱਪਰ ਝਰੋਖਿਆਂ ਵਾਲੇ ਬਨੇਰੇ, ਫੇਰ ਬਨੇਰੇ ਕੋਲ ਢਾਕਾਂ ਤੇ ਹੱਥ ਰੱਖੀ ਖੜਾ ਉਹ ਆਪ। ਘਰ ਦੇ ਪਾਸੇ ਨਾਲ ਲੰਘਦੀ ਸੜਕ ਤੇ ਤੈਰਦੀ ਵੰਨ ਸੁਵੰਨੀ ਭੀੜ ਨੂੰ ਘੰਟਿਆਂ ਬੱਧੀ ਨਿਹਾਰਦਾ ਹੋਇਆ। ਅਜਿਹੇ ਕਈ ਪਲ ਉਸ ਦੇ ਚੇਤਿਆਂ ਵਿੱਚੋਂ ਠਹਿਰੇ ਹੋਏ ਸਨ। ਉਹ ਇੱਥੋਂ ਦੇ ਘਰਾਂ ਦਾ ਟਾਕਰਾ ਕਰਦਾ, ਇੱਥੋਂ ਦੇ ਘਰ ਜਿਵੇਂ ਮੋਟਾ ਲਿਫਾਫਾ ਮੂਧਾ ਮਾਰਿਆ ਹੋਵੇ। ਇਹ ਘਰ ਖਾਮੋਸ਼, ਬਸ ਸ਼ਾਂਤ ਸਰਾਂ ਵਰਗੇ, ਬਿਨਾਂ ਕਿਸੇ ਚਹਿਲ ਪਹਿਲ ਤੋਂ ਬਸ ਰਾਤ ਗੁਜ਼ਾਰਨ ਦਾ ਵਸੀਲਾ ਹੀ ਨੇ। ਉਸ ਦਾ ਜੀ ਕਰਦਾ ਇਹਨਾਂ ਨੂੰ ਆਪਣਾ ਬੀਤਿਆ ਇਤਿਹਾਸ ਇੱਕ ਫਿਲਮ ਵਾਂਗ ਦਿਖਾਵਾਂ। ਅੱਜ ਹਰਨਾਮ ਸਿੰਘ ਬਹੁਤ ਉਦਾਸ ਹੋਇਆ। ਉਹ ਯਾਦਾਂ ਦੇ ਵਹਿਣ ਵਿੱਚ ਉਤਰਿਆ ਸੀ। ਇਸੇ ਲਈ ਉਹ ਧਰਤੀ ਹੇਠਾਂ ਵਸਦੇ ਆਪਣੇ ਪੁੱਤਰ ਦੀ ਬੇਸਮੈਂਟ ਵਿੱਚੋਂ ਬਾਹਰ ਨਿਕਲ ਆਇਆ ਸੀ। ਉਸ ਨੂੰ ਲੱਗਦਾ ਇੱਥੋਂ ਬਾਹਰ ਜਾ ਕੇ ਤਾਜ਼ੀ ਹਵਾ ਵਿੱਚ ਸਾਹ ਲੈਂਦਾ ਉਹ ਰੁੱਖ ਸਿਰ ਹੋ ਜਾਵੇਗਾ। ਦੂਰ ਤੱਕ ਕਤਾਰਾਂ ਵਿੱਚ ਖੜੇ ਮਕਾਨ ਜਿਵੇਂ ਦਿੱਲੀ ਦੇ ਲਾਲ ਕਿਲੇ ਸਾਹਮਣੇ ਛੱਬੀ ਜਨਵਰੀ ਨੂੰ ਪਰੇਡ ਕਰਦੇ ਫੌਜੀ ਵਰਦੀ ਸਮੇਤ ਖੜੇ ਹੁੰਦੇ ਨੇ। ਇਉਂ ਲੱਗ ਰਿਹਾ ਸੀ ਸਿਰਾਂ ਤੇ ਟੋਪੀਆਂ ਲਈ ਬੂਹੇ ਬਾਰੀਆਂ ਸਭ ਉਦਾਸ ਖਾਮੋਸ਼, ਜਿਵੇਂ ਸ਼ਮਸ਼ਾਨ ਘਾਟ ਵਰਗੀ ਚੁੱਪ ਹੰਢਾ ਰਹੇ ਹੋਣ। ਕੋਈ ਕਿਸੇ ਨੂੰ ਹਾਕ ਨਹੀਂ ਮਾਰਦਾ, ਕਿਸੇ ਦੇ ਘਰੋਂ ਜਵਾਨਾਂ ਦੇ ਕੁੱਟ ਕਟਾਪੇ ਨਾਲ ਹੋ ਰਿਹਾ ਚੀਕ ਚਿਹਾੜਾ ਨਹੀਂ ਸੁਣਦਾ, ਕਿਸੇ ਨੂੰ ਕੋਈ ਉੱਚੀ ਉੱਚੀ ਬੁਰਾ ਭਲਾ ਆਖ ਕੇ ਗਲਮਾ ਨਹੀਂ ਫੜਦਾ। ਸੁੰਨੀ ਸੜਕ ਤੇ ਬਸ ਹਵਾ ਦੇ ਫਰਾਟੇ ਵਾਂਗ ਕਾਰਾਂ ਇੱਕ ਕਾਰ ਦੇ ਪਿੱਛੇ ਦੂਜੀ ਕਾਰ ਵਾਹੋ ਦਾਹੀ ਭੱਜਦੀਆਂ, ਜਿਵੇਂ ਅੱਗਾ ਪਿੱਛਾ ਜਿਹਾ ਕਰਦੀਆਂ ਫਿਰ ਰਹੀਆਂ ਹੋਣ। ਦੂਰ ਬੱਸ ਅੱਡੇ ਤੇ ਕਈ ਪੰਜਾਬੀ ਬਜ਼ੁਰਗ ਖੜੇ ਆਪੋ ਵਿੱਚ ਮਜ਼ਾਕ ਕਰਕੇ ਠਹਾਕੇ ਲਾਉਂਦੇ ਦੇਖ ਕੇ ਮਨ ਅੰਦਰ ਕੋਈ ਅਪਣੱਤ ਵਰਗੀ ਹਵਾ ਰੁਮਕੀ। ਪਰ ਫੇਰ ਇੱਕ ਵੈਨ ਆਈ ਜੋ ਸਭ ਨੂੰ ਚੜ੍ਹਾ ਕੇ ਲੈ ਗਈ। ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਬੇਰੀ ਤੋੜਨ ਵਾਲਿਆਂ ਦੀ ਲੇਬਰ ਹੋਣੀ ਆ। ਇੱਕ ਵਾਰੀ ਹਰਨਾਮ ਸਿੰਘ ਨੂੰ ਵੀ ਨਾਲ ਚੱਲਣ ਲਈ ਇੱਕ ਨਵਾਂ ਬਣਿਆ ਬੇਲੀ ਜ਼ੋਰ ਪਾਉਂਦਾ ਰਿਹਾ। ਬੱਸ ਦੀ ਉਡੀਕ ਕਰਦੇ ਇੱਕ ਕਾਲੀ ਜਨਾਨੀ ਕੁਟਾਵੇ ਜਿਹੇ ਕੱਪੜੇ ਪਾ ਕੇ ਸਿਗਰਟ ਦੇ ਸੂਟੇ ਲਾ ਰਹੀ ਸੀ। ਉਸ ਦਾ ਮੂੰਹ ਪਾਊਡਰ ਦੀਆਂ ਕਈ ਪਰਤਾਂ ਹੇਠ ਲੁਕਿਆ ਹੋਇਆ ਸੀ। ਉਸਨੇ ਕੰਨਾਂ ਵਿੱਚ ਕੁੜੀਆਂ ਦੇ ਬਾਹਾਂ 'ਚ ਪਾਉਣ ਵਾਲੀਆਂ ਵੰਗਾਂ ਜਿੱਡੇ ਕੁੰਡਲ ਪਾ ਰੱਖੇ ਸਨ। ਹਰਨਾਮ ਸਿੰਘ ਦੇ ਅੰਦਰ ਨੇ ਉਸ ਦਾ ਅਜੀਬ ਜਿਹਾ ਫੈਸ਼ਨ ਦੇਖ ਕੇ ਮਨੋ ਮਨ ਗਾਲ ਕੱਢੀ, ਦੁਰ ਫਿੱਟੇ ਮੂੰਹ ਅਜਿਹੀ ਜਨਾਨੀ ਦੇ, ਜਿਸ ਨੇ ਆਪਣਾ ਔਰਤਪੁਣਾ ਹੀ ਖਾਰਜ ਕਰ ਰੱਖਿਆ। ਇਹ ਜਿਹੜੀਆਂ ਆਪਣਾ ਆਪ ਹੀ ਨਹੀਂ ਸਾਂਭਦੀਆਂ, ਘਰ-ਬਾਰ ਕੀ ਸਾਂਭਣਗੀਆਂ। ਉਸ ਦਾ ਜੀ ਕੀਤਾ ਅੱਜ ਮੇਰਾ ਬੇਲੀ ਕਰਤਾਰਾ ਮੇਰੇ ਨਾਲ ਹੁੰਦਾ ਤਾਂ ਉਸਨੇ ਲਾ ਕੇ ਗਾਉਣਾ ਸੀ, ਹੁਸਨ ਜਵਾਨੀ ਮਾਲੋ ਮਾਲ। ਸਾਲੀ ਦੇ ਪੱਟ ਤੇ ਡੋਲੇ ਦੇਖ ਜਿਵੇਂ ਆਪਣੇ ਹਰਤੇ ਭਲਵਾਨ ਦੇ ਹੁੰਦੇ ਨੇ। ਕੱਟੇ ਵਰਗੀ ਨਿੱਗਰ ਦੇ ਖਾ ਖਾ ਫੈਲੀ ਹੋਈ ਹੈ।
ਮੈਂ ਉਸ ਦੇ ਜਵਾਬ ਵਿੱਚ ਕਹਿਣਾ ਸੀ, ਮੇਰੀ ਤਾਂ ਨਜ਼ਰ ਉਹਦੇ ਮੱਥੇ ਦੀਆਂ ਸਿਲਵੱਟਾਂ ਤੇ ਹੀ ਲੱਗੀ ਰਹੀ। ਫੇਰ ਉਸਨੇ ਠਹਾਕਾ ਲਾ ਕੇ ਹੱਸਣਾ ਤੇ ਆਪਣਾ ਪੱਖ ਪੂਰਦਿਆਂ ਮੇਰੀ ਹੱਤਕ ਕਰਨ ਵਾਂਗ ਆਖਣਾ ਸੀ, ਤੂੰ ਬੁੱਧੂ ਦਾ ਬੁੱਧੂ ਹੀ ਰਿਹਾ। ਓਏ ਕਮਲਿਆ, ਉਸ ਜ਼ਨਾਨੀ ਨੇ ਉੱਚੀ ਸਕਰਟ ਪੱਟ ਦੀਆਂ ਮਛਲੀਆਂ ਦਿਖਾਉਣ ਵਾਸਤੇ ਹੀ ਤਾਂ ਪਾਈ ਐ। ਹੁਣ ਆਪਣੀ ਆਹ ਨੰਗੀਆਂ ਲੱਤਾਂ ਵੱਲ ਦੇਖਣ ਦੀ ਉਮਰ ਲੱਦ ਗਈ ਬੇਲੀਆ। ਮੈਂ ਤਰਕ ਕਰਨਾ ਸੀ। ਇਉਂ ਕੈਨੇਡਾ ਤੁਰਿਆ ਫਿਰਦਾ ਵੀ ਆਪ ਹੀ ਸਵਾਲ ਜਵਾਬ ਹੁੰਦਾ। ਪੰਜਾਬ ਵਿੱਚ ਹੰਢਾਏ ਸਬੰਧਾਂ ਨਾਲ ਅਕਸਰ ਰਲਗੱਡ ਹੁੰਦਾ ਰਹਿੰਦਾ। ਕੋਲ ਖੜ੍ਹੀ ਉਸ ਖਿੱਲਰੀ ਜਿਹੀ ਦੇਹੀ ਵਾਲੀ ਔਰਤ ਵੱਲ ਵੇਖ ਕੇ ਉਸਨੇ ਫੇਰ ਬੁੜਬੁੜ ਕੀਤੀ, ਨਿਰਣੇ ਕਾਲਜੇ ਹੀ ਮੂੰਹ ਚੋਪੜ ਤੁਰਦੀਆਂ ਨੇ, ਕਿਹੜਾ ਗੋਹਾ ਕੂੜਾ ਕਰਨਾ ਹੁੰਦਾ? ਇਉਂ ਕਈ ਵਾਰੀ ਜਦੋਂ ਉਹ ਕਿਸੇ ਗੱਲੋਂ ਹੈਰਾਨ ਹੁੰਦਾ ਜਾਂ ਖੁਸ਼ ਹੁੰਦਾ, ਉਸ ਦੇ ਗੈਰ ਹਾਜ਼ਰ ਕਰਤਾਰੇ ਵਰਗੇ ਬੇਲੀ ਉਸ ਦੀਆਂ ਸੋਚਾਂ ਵਿੱਚ ਵੱਖਰੀ ਸੰਗ ਆ ਨਿਭਦੇ। ਫੇਰ ਹਰਨਾਮ ਸਿੰਘ ਦਾ ਜੀ ਕਰਦਾ ਹੁਣ ਤੱਕ ਦੇਖੇ, ਭਾਲੇ, ਹੰਢਾਏ ਤੇ ਵਰਤੇ ਸਾਰੇ ਮੇਲੇ ਨੂੰ ਹੀ ਆਪਣੇ ਘਰ ਸਮੇਤ ਜੜੋਂ ਖੁੱਗ ਕੇ ਇੱਥੇ ਲਿਆ ਧਰੇ। ਫੇਰ ਉਸ ਨੂੰ ਯਾਦ ਆਉਂਦਾ ਉਸ ਦਾ ਖਾਸ ਬੇਲੀ ਦਾ ਵਿਛੋੜਾ। ਖੇਤ ਜਾ ਕੇ ਕਿੰਨੀਆਂ ਧਾਹਾਂ ਮਾਰੀਆਂ ਸੀ ਉਹਨੇ, ਯਾਰ ਮੈਂ ਹੁਣ ਦੁੱਖ ਸੁੱਖ ਕਿਹਦੇ ਕੋਲ ਫੋਲੂੰਗਾ, ਤੂੰ ਤਾਂ ਜਹਾਜ਼ ਚੜ੍ਹ ਜਾਣਾ, ਮੇਰਾ ਕੌਣ ਹੈ ਇੱਥੇ? ਹਰਨਾਮ ਉਸ ਨੂੰ ਦਿਲਾਸਾ ਦਿੰਦਾ ਰਿਹਾ, ਮੈਂ ਪਹਿਲਾਂ ਵੀ ਤਾਂ ਜਲੰਧਰ ਹੀ ਸੀ, ਹੁਣ ਤੈਨੂੰ ਮੇਰਾ ਵਾਹਲਾ ਹੀ ਹੇਜ ਆਈ ਜਾਂਦਾ, ਤੈਨੂੰ ਮੇਰੇ ਖੁੱਸ ਜਾਣ ਦਾ ਡਰ ਕਿਉਂ ਹੋ ਗਿਆ? ਦਿੱਲੀ ਏਅਰਪੋਰਟ ਦੇ ਸ਼ੀਸ਼ੇ ਨਾਲ ਭਰੀਆਂ ਅੱਖਾਂ ਲਾਈ ਉਹ ਕਿੰਨੀ ਦੂਰ ਤੱਕ ਝਾਕਦਾ ਹੱਥ ਹਿਲਾ ਰਿਹਾ ਸੀ। ਹਰਨਾਮ ਸਿੰਘ ਨੇ ਆਪਣੀ ਤਸੱਲੀ ਲਈ ਜੇਬ ਵਿਚਲੇ ਰੁਪਏ ਰੁੱਗ ਭਰ ਕੇ ਬਿਨਾਂ ਗਿਣੇ ਤੋਂ ਉਸ ਦੀ ਹਥੇਲੀ ਰੱਖ ਦਿੱਤੇ ਸਨ, ਜਿਵੇਂ ਉਹ ਬੀਤੇ ਵਰ੍ਹਿਆਂ ਦਾ ਮੁੱਲ ਲਾਹ ਰਿਹਾ ਹੋਵੇ। ਅੱਜ ਫੇਰ ਉਸ ਨੂੰ ਰਹਿ ਰਹਿ ਕੇ ਕਰਤਾਰਾ ਯਾਦ ਆ ਰਿਹਾ ਸੀ। ਇੱਕ ਅਜੀਬ ਜਿਹਾ ਸਹਿਮ ਉਸ ਅੰਦਰ ਸਿਰ ਚੁੱਕਦਾ, ਠੀਕ ਹੋਵੇ ਸਹੀ ਕਿਤੇ, ਹੋਰ ਮੇਰੇ ਹੇਰਵੇ ਕਰਕੇ ਬਿਮਾਰ ਸ਼ਮਾਰ ਹੀ ਨਾ ਹੋ ਗਿਆ ਹੋਵੇ। ਹੁਣ ਤੱਕ ਨਿਭੀ ਸਾਂਝ ਉਸ ਨੂੰ ਬੇਚੈਨ ਕਰ ਰਹੀ ਸੀ। ਜੇ ਕੱਲ੍ਹ ਵਾਲੀ ਹੋਈ ਬੀਤੀ ਉਸ ਨੂੰ ਫੋਨ ਤੇ ਸੁਣਾਵਾਂ ਤਾਂ ਉਸਨੇ ਆਖਣਾ ਸੀ, ਦਬਾ ਸੱਟ ਟਿਕਟ ਕਟਾ ਕੇ ਆ ਜਾ, ਜੇ ਟਿਕਟ ਜੋਗਾ ਭਾੜਾ ਹੈ ਨਹੀਂ ਤਾਂ ਮੈਂ ਭੇਜਦਾ, ਫੇਰ ਕਰ ਲਾਂਗੇ ਹੇਠ ਉੱਤਾ। ਕਾਸ਼ ਇਹੋ ਜਿਹਾ ਧਰਵਾਸਾ ਕੋਈ ਇੱਥੋਂ ਦਾ ਯਾਰ ਮੈਨੂੰ ਦੇ ਛੱਡੇ, ਚਾਹੇ ਮੇਰੇ ਚੰਮ ਦੀਆਂ ਜੁੱਤੀਆਂ ਕਰ ਲਵੇ, ਪਰ ਕਾਲਜਾ ਠਾਰਨ ਵਾਲੀ ਤਸੱਲੀ ਮਿਲ ਜੇ। ਯਾਰਾਂ ਕੋਲ ਅੰਦਰਲੀ ਗੱਲ ਢੇਰੀ ਕਰਕੇ ਪੂਰਾ ਥਕੇਵਾਂ ਲਾਹ ਦੇਣ ਵਾਲੀ ਤਸੱਲੀ। ਪਰ ਯਾਰ ਬਣਾਉਣ, ਨਿਭਾਉਣ ਤੇ ਹੰਢਾਉਣ ਦੀ ਵੀ ਤਾਂ ਕੋਈ ਉਮਰ ਹੁੰਦੀ ਐ। ਹੁਣ ਤਾਂ ਇੰਨੀ ਉਮਰ ਵੀ ਨਹੀਂ ਬਚੀ ਬਈ ਮੁੜ ਕੁਝ ਨਵਾਂ ਵਿਉਂਤ ਸਕੀਏ। ਐਸ ਉਮਰੇ ਜਦੋਂ ਮੇਰੀ ਸਮਝ ਦੇ ਮੇਚੇ ਯਾਰੀ ਦੇ ਅਰਥ ਆਏ ਨੇ ਤਾਂ ਸੌ ਕਸਵੱਟੀਆਂ ਆ ਖੜੀਆਂ ਨੇ ਕਿ ਕੌਣ ਕਿੱਥੋਂ ਬੋਲਦਾ ਵੀ ਪਰਖਣਾ ਆ ਗਿਆ। ਬਾਲ ਮਨ ਕਿੰਨਾ ਸਵੱਛ ਤੇ ਨਿਰਮਲ ਹੁੰਦਾ ਹੈ, ਕਾਸੇ ਦਾ ਪਤਾ ਨਹੀਂ ਹੁੰਦਾ, ਨਫਾ ਨੁਕਸਾਨ ਤਾਂ ਉੱਕਾ ਹੀ ਨਹੀਂ ਪਤਾ ਹੁੰਦਾ।
ਇਉਂ ਹੀ ਇੱਕ ਦਿਨ ਕਿਸੇ ਮਾਲ ਵਿੱਚ ਆਲਾ ਦੁਆਲਾ ਦੇਖਦਿਆਂ ਅਚਾਨਕ ਪੰਜਾਬ ਵਿੱਚ ਇਕੱਠਿਆਂ ਪੜ੍ਹਾ ਰਹੀ ਹਰਨਾਮ ਸਿੰਘ ਦੀ ਜਮਾਤਣ ਬੱਲੀ ਕਿੰਨੇ ਇਤਫਾਕ ਨਾਲ ਆ ਮਿਲੀ। ਉਸ ਦੇ ਮਨ ਵਿੱਚ ਵੀ ਲੋਰੀਆਂ ਉੱਠਦੀਆਂ ਰਹੀਆਂ, ਮੇਰੇ ਗਲ ਲੱਗ ਕੇ ਰੋ ਲੈਣ ਜਿਹੀਆਂ ਲੋਰੀਆਂ। ਬੱਲੀ ਦਾ ਅਤੀਤ ਹਰਨਾਮ ਸਿੰਘ ਦੇ ਸੀਨੇ ਅੰਦਰ ਪਲਾਂ ਵਿੱਚ ਹੀ ਸੱਜਰਾ ਹੋ ਖੜਾ, ਜਦੋਂ ਉਸ ਦੇ ਹੀ ਜਮਾਤੀ ਵੱਲ ਝੁਕੀ ਹੋਈ ਉਮਰ ਦੇ ਸਿਖਰ ਤੇ ਸਭ ਨੂੰ ਟਿੱਚ ਕਰਕੇ ਜਾਣਦੀ ਸੀ। ਉਸ ਸਮੇਂ ਸਾਰਾ ਜਹਾਂ ਹੀ ਉਸ ਨੂੰ ਜੁੱਤੀਆਂ ਦੀ ਨੋਕ ਉੱਤੇ ਲੱਗਦਾ ਸੀ। ਉਸ ਦੇ ਨਾਲ ਖੜਾ ਇੱਕ ਬੁੜੀ ਮੂੰਹਾਂ ਜਿਹਾ ਬੰਦਾ ਉਸ ਦਾ ਖਾਵੰਦ ਹੀ ਹੋਵੇਗਾ, ਜਿਸ ਕਰਕੇ ਅਸੀਂ ਆਪੋ ਵਿਚਲੀ ਫੁੱਟ ਕੁ ਦੂਰੀ ਕਾਇਮ ਰੱਖ ਕੇ ਹੀ ਗੱਲ ਕਰਦੇ ਰਹੇ। ਸਾਡੇ ਦੋਹਾਂ ਵਿਚਕਾਰ ਔਰਤ ਮਰਦ ਵਿਚਲੀ ਝਿਜਕ ਵਿਛੀ ਰਹੀ ਸੀ। ਪਤਾ ਨਹੀਂ ਹਰਨਾਮ ਸਿੰਘ ਨੂੰ ਕਿਉਂ ਲੱਗਦਾ ਰਿਹਾ ਜਿਵੇਂ ਬੱਲੀ ਉਸ ਨਾਲ ਲਿਪਟ ਕੇ ਭੁੱਬਾਂ ਮਾਰਨਾ ਚਾਹ ਰਹੀ ਹੋਵੇ। ਉਸ ਦੀ ਵੱਖੀ ਨਾਲ ਖੜਾ ਮਰਦ ਉਸ ਸਮੇਂ ਪੂਰਾ ਗੈਰ ਹਾਜ਼ਰ ਹੋ ਗਿਆ ਲੱਗਦਾ ਸੀ। ਬੱਲੀ ਕੁਝ ਦੇਰ ਲਈ ਤਾਂ ਉਸ ਤੋਂ ਬੇਖਬਰ ਹੋ ਕੇ ਪੂਰੀ ਸੁਰਤ ਨਾਲ ਸੱਜਰੇ ਮਿਲੇ ਜਮਾਤੀ ਨਾਲ ਹੋ ਖੜੀ ਸੀ, ਜਾਂ ਫਿਰ ਇਹ ਹਰਨਾਮ ਸਿੰਘ ਦਾ ਵਹਿਮ ਹੀ ਹੋ ਸਕਦਾ ਸੀ। ਬੱਲੀ ਦੀਆਂ ਪੁੜਪੜੀਆਂ ਕੋਲ ਬੱਗੇ ਝਾਕਦੇ ਉਸ ਦੇ ਮੇਕਅਪ ਕੀਤੇ ਮੂੰਹ ਦੀਆਂ ਝੁਰੜੀਆਂ ਦੇ ਛੁਪੇ ਹੋਣ ਦੀ ਦੱਸ ਪਾ ਰਹੇ ਸਨ। ਉਹ ਪੂਰੀ ਤਹਿਜ਼ੀਬ ਨਾਲ ਕਹਿ ਰਹੀ ਸੀ, ਤੁਸੀਂ ਇੱਥੇ ਕਦੋਂ ਆਏ, ਕਿਵੇਂ ਆਏ? ਆ ਤਾਂ ਵਧੀਆ ਸਬੱਬ ਬਣ ਗਿਆ, ਤੁਸੀਂ ਅਚਾਨਕ ਆ ਮਿਲੇ। ਫਿਰ ਉਹ ਸੰਭਲਦੀ ਹੋਈ ਉਸ ਮਰਦ ਵੱਲ ਮੂੰਹ ਕਰਕੇ ਬੋਲੀ, ਇਹ ਹਰਨਾਮ ਸਿੰਘ ਪੰਜਾਬ ਦੇ ਮਸ਼ਹੂਰ ਲੇਖਕ ਨੇ, ਇਹ ਆਮ ਆਦਮੀ ਨਹੀਂ ਸਗੋਂ ਖਾਸ ਨੇ। ਉਸ ਮਰਦ ਨੇ ਅੱਛਾ ਵੀ ਬਿਨਾਂ ਕਿਸੇ ਹੈਰਾਨੀ ਤੋਂ ਹੀ ਕਿਹਾ। ਬੱਲੀ ਨੇ ਜਦੋਂ ਕਿਵੇਂ ਨਿਭ ਰਹੀ ਹੈ ਸਵਾਲ ਕੀਤਾ, ਹਰਨਾਮ ਸਿੰਘ ਦਾ ਜੀ ਕੀਤਾ ਉਹ ਬੱਲੀ ਨੂੰ ਦੱਸੇ ਕਿ ਇਹ ਦਿਨ ਮੇਰੀ ਜ਼ਿੰਦਗੀ ਦੇ ਸਭ ਤੋਂ ਔਖੇ ਦਿਨ ਨੇ, ਮੈਂ ਤਾਂ ਸੂਲਾਂ ਦੀ ਸੇਜ ਉੱਤੇ ਕੱਟ ਰਿਹਾ। ਪਰ ਸਮੇਂ ਦੀ ਨਜ਼ਾਕਤ ਨੂੰ ਪਛਾਣਦਿਆਂ ਬਸ ਇੰਨਾ ਹੀ ਕਿਹਾ, ਹਾਲ ਤਾਂ ਕੀ ਹੈ ਜੀ, ਬਸ ਦਿਨ ਕਟੀ ਕਰੀ ਜਾਂਦੇ ਆ, ਬਸ ਅੱਕੀਂ ਪਲਾਹੀਂ ਹੱਥ ਮਾਰੀ ਜਾਂਦੇ ਆ। ਬੱਲੀ ਨੇ ਕਜਲੇ ਭਰੀਆਂ ਅੱਖਾਂ ਦੀਆਂ ਪੁਤਲੀਆਂ ਪੂਰੀਆਂ ਖੋਲ੍ਹੀਆਂ। ਉਸ ਦੇ ਮੱਥੇ ਤੇ ਤਰਸ਼ੂਲ ਵਰਗਾ ਕੁਝ ਉੱਭਰਿਆ, ਜਿਵੇਂ ਸੁਣੇ ਹੋਏ ਦੇ ਅਰਥ ਲੱਭ ਰਹੀ ਹੋਏ। ਉਸ ਦਾ ਨਾਲ ਖੜਾ ਆਦਮੀ, ਜੋ ਹੁਣ ਤੱਕ ਚੁੱਪਚਾਪ ਦਰਸ਼ਕ ਸੀ, ਹੱਸਣ ਵਰਗਾ ਮੂੰਹ ਬਣਾ ਕੇ ਬੋਲਿਆ, ਲੇਖਕ ਲੋਕਾਂ ਨੂੰ ਛੋਟੀ ਜਿਹੀ ਗੱਲ ਵੀ ਵੱਡੀ ਲੱਗਣ ਲੱਗਦੀ ਹੋਣੀ। ਮੈਂ ਕਿਤੋਂ ਪੜ੍ਹਿਆ ਸੀ, ਇਹ ਤਾਂ ਸਿਲਤ ਨੂੰ ਵੀ ਸ਼ਤੀਰ ਦਿਖਾ ਸਕਦੇ ਨੇ ਆਪਣੀਆਂ ਲਿਖਤਾਂ ਰਾਹੀਂ। ਹਰਨਾਮ ਸਿੰਘ ਨੂੰ ਲੱਗਿਆ ਉਹ ਲਿਖਤਾਂ ਦਾ ਮਜ਼ਾਕ ਉਡਾ ਰਿਹਾ ਹੈ। ਉਸ ਦੇ ਅੰਦਰ ਨੇ ਉਸ ਬਗਾਨੇ ਆਦਮੀ ਨੂੰ ਅੱਖਰ ਵਿਹੂਣਾ ਤੇ ਅਨਪੜ੍ਹ ਵਰਗਾ ਹੋਣ ਤੇ ਉਲਾਂਭਾ ਸਿਰਜਿਆ। ਕਿਹੋ ਜਿਹੇ ਲੋਕ ਨੇ ਜੋ ਬੱਸ ਬੰਨੇ ਤੋਂ ਖੁਰਲੀ ਤੱਕ ਕਿਹੋ ਜਿਹੇ ਲੋਕ ਨੇ ਜੋ ਬਸ ਬੰਨੇ ਤੋਂ ਖੁਰਲੀ ਤੱਕ ਹੀ ਜਾ ਜਾ ਮੁੜਦੇ ਜੂਨ ਕੱਟੀ ਜਾਂਦੇ ਨੇ। ਫੇਰ ਬੱਲੀ ਤੇ ਉਹ ਆਦਮੀ ਆਪਣੀ ਕਾਹਲੀ ਦੇ ਹਵਾਲੇ ਹੋ ਤੁਰੇ ਸੀ। ਜਾਂਦੀ ਹੋਈ ਬੱਲੀ ਆਪਣਾ ਫੋਨ ਦੇ ਕੇ ਮੇਰਾ ਲੈ ਗਈ ਸੀ। ਇੱਥੇ ਵਿਹਲਾ ਹੋ ਕੇ ਉਹ ਦੂਰ ਦਿਸਦੀ ਬਜ਼ੁਰਗ ਦੀ ਢਾਣੀ ਕੋਲ ਜਾ ਖੜਾ। ਮਨ ਅੰਦਰਲੇ ਤਣਾਅ ਨੂੰ ਦੂਰ ਕਰਨ ਲਈ ਉਹ ਬਗਾਨੀਆਂ ਹੋਈਆਂ ਬੀਤੀਆਂ ਵੱਲ ਹੋ ਲਿਆ। ਵਰੋਂ ਵਰੋਂ ਕਰਦੇ ਇਸ ਗੁਬਾਰ ਨੇ ਉਸ ਦੀ ਛਾਤੀ ਉੱਤੇ ਭਾਰ ਵਧਾ ਕੇ ਰੱਖਿਆ ਸੀ। ਕੋਈ ਸੁਣਨ ਵਾਲਾ ਵੀ ਤਾਂ ਚਾਹੀਦਾ ਹੈ। ਫੇਰ ਉਸ ਨੂੰ ਯਾਦ ਆਇਆ, ਜਦੋਂ ਕਾਲਜ ਵਿੱਚ ਲੈਕਚਰਰ ਸੀ ਤਾਂ ਪੰਜਾਹ ਵਿਦਿਆਰਥੀ ਮੂੰਹ ਚੁੱਕ ਮੇਰੇ ਵੱਲ ਝਾਕਦੇ ਮੇਰੀਆਂ ਗੱਲਾਂ ਸੁਣਦੇ ਸੀ। ਮੇਰੇ ਹਰ ਅੱਖਰ ਨੂੰ ਸੁਣ ਰਹੇ ਮੈਨੂੰ ਅਜੀਬ ਤਸੱਲੀ ਦੇ ਰਹੇ ਲੱਗਦੇ ਸਨ। ਪਰ ਅੱਜ ਮੇਰੀ ਗੱਲ ਸੁਣਨ ਵਾਲਾ ਵੀ ਆਸੇ-ਪਾਸੇ ਕੋਈ ਨਹੀਂ। ਬਜ਼ੁਰਗ ਕਿਸੇ ਖੇਤ ਵਿੱਚ ਕੰਮ ਕਰਨ ਜਾਂਦੇ ਖੂਬ ਹਾਸਾ ਠੱਠਾ ਕਰਦੇ ਵਧੀਆ ਵਕਤ ਟਪਾ ਲੈਂਦੇ ਸਨ ਤੇ ਚਾਰ ਪੈਸੇ ਵੀ ਉਹਨਾਂ ਦੀ ਜੇਬ ਗਰਮ ਕਰੀ ਰੱਖਦੇ ਸਨ। ਹਰਨਾਮ ਸਿੰਘ ਨੂੰ ਉਹਨਾਂ ਦੀਆਂ ਗੱਲਾਂ ਵੀ ਬੇਸੁਆਦੀਆਂ ਜਿਹੀਆਂ ਲੱਗਦੀਆਂ। ਉਹ ਪਾਰਕ ਦਾ ਚੱਕਰ ਲਾਉਣ ਚਲਿਆ ਗਿਆ। ਦੂਰ ਪਾਰਕ ਦੇ ਇੱਕ ਬੈਂਚ ਉੱਤੇ ਇੱਕ ਉਦਾਸ ਗਮਗੀਨ ਜਿਹਾ ਮੂੰਹ ਲਟਕਾਈ ਬੈਠਾ ਬਜ਼ੁਰਗ ਸੀ। ਉਹ ਲੱਤ ਉੱਪਰ ਲੱਤ ਰੱਖੀ ਬੈਠਾ ਇੱਕ ਛੋਟੇ ਬੱਚੇ ਨੂੰ ਖਿਡਾ ਰਿਹਾ ਸੀ। ਬਜ਼ੁਰਗ ਆਪਣੇ ਬੁੱਢੇ ਹੱਡਾਂ ਨੂੰ ਸਮੇਟਦਾ ਉਸ ਨੂੰ ਭੱਜਣ ਤੋਂ ਰੋਕਦਾ ਸੀ। ਹਰਨਾਮ ਸਿੰਘ ਉਸ ਕੋਲ ਜਾ ਬੈਠਾ ਤੇ ਗੱਲਬਾਤ ਦਾ ਸਿਲਸਿਲਾ ਤੋਰਨ ਲਈ ਪੁੱਛਣ ਲੱਗਾ, ਬਜ਼ੁਰਗੋ, ਪੋਤੇ ਨੂੰ ਦੁਨੀਆ ਦਿਖਾ ਰਹੇ ਹੋ? ਬਜ਼ੁਰਗ ਤਾਂ ਪਹਿਲਾਂ ਹੀ ਭਰਿਆ ਪੀਤਾ ਬੈਠਾ ਸੀ। ਉਹ ਥੋੜਾ ਔਖਾ ਹੋ ਕੇ ਬੋਲਿਆ, ਕਾਹਦਾ ਕੈਨੇਡਾ ਸਰਦਾਰ ਜੀ, ਮੇਰੇ ਭਾਦਾ ਕੀੜਿਆਂ ਦੇ ਭੌਣ ਤੇ ਬੈਠਾ। ਜਿੱਦਣ ਦੀ ਇਹਦੀ ਦਾਦੀ ਗੁਜ਼ਰੀ ਐ, ਮੈਂ ਤਾਂ ਗਲੀਆਂ ਦੇ ਕੱਖਾਂ ਤੋਂ ਹੌਲਾ ਹੋ ਗਿਆ। ਉਹ ਖਨੀ ਕਿਵੇਂ ਨਾਕੂ ਨਾਲ ਨਾਕੂ ਮੇਲਦੀ ਰਹੀ। ਮੇਰੀ ਨੂੰਹ ਅੱਡ ਕੁੱਤੇ ਖਾਣੀ ਕਰਦੀ ਐ, ਨਾਲੇ ਆ ਜਵਾਕ ਸਾਂਭਦਾ ਢਿੱਡ ਨੂੰ ਝੁਲਕਾ ਦੇਣ ਲਈ। ਬੇਹੀ ਠੰਡੀ ਰੋਟੀ ਮੱਥੇ ਮਾਰਦੀ ਐ, ਵਿਆਹ ਵਰਗੀ ਲੱਗਦੀ ਐ। ਕਦੇ ਕਦੇ ਆ ਜਵਾਕ ਦੇ ਗਲ ਲੱਗ ਕੇ ਰੋ ਲੈਨਾ। ਸੱਚ ਜਾਣਿਓ, ਹੁਣ ਤਾਂ ਜਿਉਣ ਨੂੰ ਜੀ ਨਹੀਂ ਕਰਦਾ। ਬਸ ਬਥੇਰੀ ਹੋ ਲਈ ਇਸ ਦੇਹੀ ਨਾਲ। ਹਰਨਾਮ ਸਿੰਘ ਨੇ ਉਸ ਬਜ਼ੁਰਗ ਦੇ ਗੋਡੇ ਹੱਥ ਧਰ ਕੇ ਦਿਲਾਸਾ ਦਿੱਤਾ। ਫੇਰ ਗੱਲ ਦਾ ਰੁੱਖ ਬਦਲਿਆ। ਬਜ਼ੁਰਗੋ, ਤੁਸੀਂ ਰਹਿੰਦੇ ਕਿੱਥੇ ਹੋ? ਉਸ ਬਜ਼ੁਰਗ ਨੇ ਸਾਹਮਣੀ ਗਲੀ ਵੱਲ ਹੱਥ ਕਰਕੇ ਦੱਸਿਆ, ਆਹ ਨੁੱਕਰ ਉੱਤੇ ਦੂਜਾ ਘਰ ਹੈ। ਹਰਨਾਮ ਸਿੰਘ ਨੇ ਵੀ ਬੇਸਮੈਂਟ ਵਾਲਾ ਦੁੱਖ ਸੁੱਖ ਸਾਂਝਾ ਕੀਤਾ ਤਾਂ ਉਸਨੇ ਕਈ ਹੋਈਆਂ ਬੀਤੀਆਂ ਸੁਣਾ ਦਿੱਤੀਆਂ। ਕਈ ਵਾਰੀ ਇਹ ਆਪਸੀ ਝਗੜਾ ਪੁਲਿਸ ਨੇ ਆ ਕੇ ਠੀਕ ਕੀਤਾ ਸੀ। ਇੱਕ ਵਾਰੀ ਕਿਸੇ ਮਕਾਨ ਮਾਲਕ ਨੇ ਹੇਠਾਂ ਰਹਿੰਦੀ ਕੱਲੀ ਕੁੜੀ ਨੂੰ ਜਾ ਹੱਥ ਪਾਇਆ, ਫੇਰ ਰੌਲਾ ਰੱਪਾ ਪਿਆ, ਮਸਾਂ ਗੱਲ ਨਿਬੜੀ। ਕਈ ਮਕਾਨ ਵਾਲੇ ਹੋਰਾਂ ਨੂੰ ਤਾਂ ਬਸ ਲਗਾ ਮਾਤਰਾ ਹੀ ਜਾਣਦੇ ਨੇ, ਰੱਬ ਨੂੰ ਭੁੱਲੇ ਹੋਏ ਨੇ। ਹਰਨਾਮ ਸਿੰਘ ਕੁਝ ਦੇਰ ਗੱਲਾਂ ਕਰਨ ਪਿੱਛੋਂ ਘਰ ਨੂੰ ਵਾਪਸ ਚੱਲ ਪਿਆ।
ਉਸੇ ਬੇਸਮੈਂਟ ਨੂੰ ਜਿੱਥੇ ਉਸ ਦੀ ਘਰਵਾਲੀ ਪੋਤਰੇ ਨੂੰ ਲੋਰੀਆਂ ਦੇ ਰਹੀ ਸੀ। ਬੇਸਮੈਂਟ ਦੀ ਇੱਕ ਇੱਕ ਪੌੜੀ ਉਤਰਦਿਆਂ ਉਸ ਨੂੰ ਲੱਗ ਰਿਹਾ ਸੀ ਉਹ ਚੁਰਾਸੀ ਲੱਖ ਜੂਨ ਵਾਲੀ ਪੌੜੀ ਉਤਰ ਰਿਹਾ ਸੀ। ਬੇਸਮੈਂਟ ਵਿੱਚ ਖਾਸ ਤਰ੍ਹਾਂ ਦਾ ਅਨੁਸ਼ਾਸਨ ਪਾਲਣਾ ਹੁੰਦਾ ਹੈ। ਉੱਚੀ ਨਾ ਬੋਲਣ ਜਾਂ ਕੋਈ ਹੋਰ ਖੜਕਾ ਨਾ ਕਰਨ ਦੀ ਤਾਕੀਦ ਪਿੱਛਾ ਕਰਦੀ। ਮਕਾਨ ਮਾਲਕ ਕਈ ਵਾਰ ਕਹਿ ਚੁੱਕਾ ਸੀ, ਦਰਵਾਜ਼ੇ ਹੌਲੀ ਬੰਦ ਕਰੋ, ਰਾਤ ਨੂੰ ਉੱਚੀ ਨਾ ਬੋਲੋ, ਪਾਣੀ ਘੱਟ ਵਰਤੋ ਤੇ ਹੋਰ ਪਤਾ ਨਹੀਂ ਕੀ ਕੀ ਆਦੇਸ਼। ਫੇਰ ਉਸ ਨੂੰ ਕੱਲ੍ਹ ਵਾਲੀ ਗੱਲ ਯਾਦ ਆਈ। ਉਹ ਇੱਕ ਨੁੱਕਰ ਵਿੱਚ ਪਲਮ ਰਹੀ ਧੁੱਪ ਵਿੱਚ ਕੇਸ ਸੁਕਾਉਣ ਲੱਗਾ ਸੀ। ਉਸ ਨੂੰ ਧੁੱਪ ਸੇਕਣ ਦੀ ਪਹਿਲੇ ਦਿਨੋਂ ਆਦਤ ਸੀ। ਖਾਸ ਕਰਕੇ ਗਿੱਲਾ ਸਿਰ ਉਹ ਧੁੱਪੇ ਹੀ ਸੁਕਾਉਂਦਾ ਰਿਹਾ ਸੀ। ਕੰਧ ਉੱਪਰ ਆਏ ਉਸ ਧੁੱਪ ਦੇ ਟੋਟੇ ਕੋਲੋਂ ਨੁੱਚੜ ਰਹੇ ਕੇਸਾਂ ਸਮੇਤ ਜਾ ਖੜਾ। ਉਸ ਦੇ ਲੰਮੇ ਤੇ ਸੰਘਣੇ ਵਾਲਾਂ ਵਿੱਚੋਂ ਪਾਣੀ ਦੇ ਤੁਬਕੇ ਮੋਤੀਆਂ ਵਾਂਗ ਹੇਠਾਂ ਵੱਲ ਸਰਕ ਰਹੇ ਸਨ। ਧੁੱਪ ਦਾ ਨਿੱਘ ਉਸ ਨੂੰ ਮੱਠੀ ਮੱਠੀ ਟਕੋਰ ਕਰਦਾ ਬਹੁਤ ਸੁਖਦ ਲੱਗ ਰਿਹਾ ਸੀ। ਕੰਧ ਉੱਤੇ ਪੈ ਰਿਹਾ ਉਸ ਦਾ ਪਰਛਾਵਾਂ ਦੇਖਦਾ ਉਹ ਪੂਰਾ ਖੁਸ਼ ਸੀ। ਜ਼ਿਆਦਾ ਕਲਯੁਗੀ ਮਕਾਨ ਮਾਲਕ ਕੋਲ ਹੀ ਆ ਕੇ ਫੁੱਲਾਂ ਵਾਲੀ ਕਿਆਰੀ ਨੂੰ ਗੁੱਡਣ ਲੱਗਿਆ ਬੋਲਿਆ, ਸਰਦਾਰ ਜੀ ਬੜੇ ਲੰਮੇ ਕੇਸ ਨੇ, ਕਿਸੇ ਐਡ ਸ਼ੈਡ ਵਾਲੇ ਨੂੰ ਫੋਟੋ ਦੇ ਛੱਡੋ, ਕੋਈ ਫਾਇਦਾ ਹੋ ਜੇ। ਹਰਨਾਮ ਸਿੰਘ ਨੂੰ ਲੱਗਿਆ ਉਹ ਪਤਾ ਨਹੀਂ ਸਿਫਤ ਕਰ ਰਿਹਾ ਜਾਂ ਇਸ ਦਾ ਕੋਈ ਹੋਰ ਅਰਥ ਹੈ, ਪਰ ਉਸਨੇ ਮੋੜਵਾਂ ਜਵਾਬ ਦੇਣਾ ਉਚਿਤ ਨਾ ਜਾਣ ਕੇ ਬਸ ਮੁਸਕਰਾ ਛੱਡਿਆ। ਉਹ ਆਪਣੇ ਗੰਜੇ ਸਿਰ ਤੋਂ ਪਰਨਾ ਲਾਹ ਕੇ ਹੱਸਦਾ ਹੋਇਆ ਕਹਿ ਰਿਹਾ ਸੀ, ਆਹ ਵੇਖੋ, ਇੱਧਰ ਤਾਂ ਵਾਲ ਹੈ ਹੀ ਨਹੀਂ, ਪੂਰਾ ਗੰਜਾ ਹੋਇਆ ਪਿਆ, ਪੂਰਾ ਗੰਜ ਪਿਆ ਹੋਇਆ। ਹੁਣ ਹਰਨਾਮ ਸਿੰਘ ਨੂੰ ਵੀ ਮੋੜਵੀਂ ਗੱਲ ਔੜੀ। ਹਾਂ ਜੀ, ਗੰਜੇ ਹੋਣਾ ਤਾਂ ਅਮੀਰੀ ਦੀ ਨਿਸ਼ਾਨੀ ਹੈ, ਤੁਹਾਡੇ ਤਾਂ ਵਾਰੇ ਨਿਆਰੇ ਨੇ। ਉਸ ਨੂੰ ਜਿਵੇਂ ਗੱਲ ਜਚੀ ਨਹੀਂ। ਉਹ ਛੱਡੋ ਭਾਜੀ, ਇੱਥੇ ਤਾਂ ਖੂਹ ਦੀ ਮਿੱਟੀ ਖੂਹ ਨੂੰ ਹੀ ਜਾ ਰਹੀ ਹੈ, ਕਿਹੜੀ ਅਮੀਰੀ, ਬਸ ਰੋਟੀ ਦਾ ਜੁਗਾੜ ਬਣਿਆ। ਇਸ ਪਿੱਛੋਂ ਹਰਨਾਮ ਸਿੰਘ ਤਾਂ ਸੈਰ ਕਰਨ ਚਲਿਆ ਗਿਆ। ਮਗਰੋਂ ਅਮਨ ਨੂੰ ਬੁਲਾ ਕੇ ਕਹਿੰਦਾ, ਕੇਸਾਂ ਕਰਕੇ ਤੇ ਪੱਗਾਂ ਧੋਣ ਕਰਕੇ ਤੁਸੀਂ ਪਾਣੀ ਵੱਧ ਖਰਚਾ ਕਰ ਰਹੇ ਹੋ, ਇਸ ਵਾਰ ਬਿੱਲ ਬੱਤੀਆਂ ਦਾ ਵੱਧ ਭਾਗ ਹੋ ਜਾਵੇਗਾ। ਜਦੋਂ ਤੱਕ ਹਰਨਾਮ ਸਿੰਘ ਵਾਪਸ ਆਇਆ, ਅਮਨ ਮਕਾਨ ਮਾਲਕ ਮੂਹਰੇ ਚੁੱਪ ਕਰਿਆ ਖੜਾ ਸੁਣ ਰਿਹਾ ਸੀ। ਉਹ ਪੂਰੇ ਰੋਹਬ ਨਾਲ ਬੋਲਦਾ ਕਈ ਉਲਾਂਭੇ ਜਿਹੇ ਪਰੋਸ ਰਿਹਾ ਸੀ। ਕੱਲ੍ਹ ਤੁਹਾਡੇ ਕੋਈ ਮਹਿਮਾਨ ਆਏ ਸੀ, ਉਹਨਾਂ ਦੀ ਗੱਡੀ ਤੋਂ ਤੇਲ ਡਿੱਗ ਪਿਆ, ਡਰਾਈਵੇ ਤੇ ਦਾਗ ਪੈ ਗਿਆ। ਹਰਨਾਮ ਸਿੰਘ ਨੇ ਪੂਰਾ ਖਰਵਾ ਹੋ ਕੇ ਅਮਨ ਨੂੰ ਪੁੱਛਿਆ, ਅਮਨ ਕੀ ਗੱਲ ਹੋ ਗਈ? ਅਮਨ ਨੇ ਮਾਮਲਾ ਵਿਗੜਦਾ ਦੇਖ ਕੇ ਡਰਦਿਆਂ ਜਿਹੇ ਕਿਹਾ, ਕੁਛ ਨਹੀਂ ਪਾਪਾ, ਤੁਸੀਂ ਅੰਦਰ ਚੱਲੋ, ਮੈਂ ਦੱਸਦਾ। ਦੋਵੇਂ ਪਿਓ ਪੁੱਤ ਕਮਰੇ ਵਿੱਚ ਜਾ ਕੇ ਬਹਿਸ ਕਰ ਰਹੇ ਸਨ।
ਅਮਨ, ਆਪਾਂ ਪੈਸਾ ਦੇਣਾ ਹੈ, ਗਜ ਪੜਵਾਉਣਾ। ਉਹ ਹੁੰਦਾ ਕੌਣ ਆਪਾਂ ਨੂੰ ਕੁਝ ਕਹਿਣ ਵਾਲਾ? ਤੂੰ ਉਹਨੂੰ ਅੰਕਲ ਅੰਕਲ ਕਰਕੇ ਹੋਰ ਉਤਾਂਹ ਚਾੜ੍ਹੀ ਜਾਂਦਾ। ਅਮਨ ਪਾਪਾ ਨੂੰ ਪੂਰਾ ਸ਼ਾਂਤ ਕਰ ਰਿਹਾ ਸੀ। ਪਾਪਾ, ਇੱਥੇ ਤਾਂ ਟ੍ਰੇਨਿੰਗ ਹੀ ਇਹੀ ਦਿੱਤੀ ਜਾਂਦੀ ਹੈ, ਗਾਹਕ ਕੁਝ ਵੀ ਆਖੇ ਗੁੱਸਾ ਨਹੀਂ ਕਰਨਾ। ਆਪਾਂ ਕਿਹੜਾ ਇਹਦੇ ਨਾਲ ਹਮੇਸ਼ਾ ਰਹਿਣਾ, ਚਾਰ ਦਿਨਾਂ ਦੀ ਗੱਲ ਹੈ ਬਸ। ਹਰਨਾਮ ਸਿੰਘ ਨੂੰ ਲੱਗਿਆ ਸਾਡੀ ਸੋਚ ਮਿੱਸੀ ਜਾ ਰਹੀ ਹੈ, ਬਸ ਇਸ ਨਵੀਂ ਦੁਨੀਆ ਦੇ ਨਵੇਂ ਹੀ ਰਾਹ ਉਲੀਕੇ ਜਾ ਰਹੇ ਨੇ। ਪਰ ਆਹ ਤਾਂ ਕੋਈ ਗੱਲ ਨਾ ਹੋਈ, ਜੇ ਬੰਦੇ ਅੰਦਰਲਾ ਰੰਦਾ ਹੀ ਮਰ ਗਿਆ ਫਿਰ ਕਾਹਦਾ ਜਿਉਣ ਹੋਇਆ? ਹਰਨਾਮ ਸਿੰਘ ਨੂੰ ਲੱਗਿਆ ਜ਼ਿੰਦਗੀ ਦੀ ਇਸ ਕਸ਼ਮਕਸ਼ ਵਿੱਚੋਂ ਮੈਨੂੰ ਖਾਰਜ ਕੀਤਾ ਜਾ ਰਿਹਾ ਹੈ। ਮੇਰੇ ਅੰਦਰੋਂ ਰੋਜ਼ ਕੁਝ ਕਹਿ ਰਿਹਾ ਹੈ। ਮੇਰਾ ਦਾਇਰਾ, ਮੇਰੀ ਖੁਸ਼ੀ, ਮੇਰੀ ਸਲਤਨਤ ਸਭ ਤੋਂ ਵੱਖ ਕਰਕੇ ਹੁਣ ਹਰ ਫੈਸਲੇ ਵਿੱਚੋਂ ਵੀ ਮਨਫੀ ਕੀਤਾ ਜਾ ਰਿਹਾ ਹੈ। ਉਸ ਨੂੰ ਆਪਣਾ ਆਪ ਬੇਅਰਥ ਮਹਿਸੂਸ ਹੋਣ ਲੱਗਾ। ਹਰਨਾਮ ਸਿੰਘ ਨੂੰ ਲੱਗਿਆ ਜ਼ਿੰਦਗੀ ਦੇ ਹਰ ਫੈਸਲੇ ਤੋਂ ਹੀ ਉਸ ਨੂੰ ਜਿਵੇਂ ਬੇਦਖਲ ਕੀਤਾ ਜਾ ਰਿਹਾ ਹੋਵੇ। ਕਿਹੜੀ ਚੀਜ਼ ਕਦੋਂ ਤੇ ਕਿੰਨੀ ਖਰੀਦ ਕੇ ਕਿੱਥੇ ਰੱਖਣੀ ਹੈ, ਕਿਸ ਨਾਲ ਕਿਵੇਂ ਵਰਤਣਾ ਹੈ, ਕਿੰਨੀ ਦੂਰੀ ਤੇ ਅਪਣੱਤ ਪਾਲਣੀ ਹੈ, ਇਹ ਸਭ ਤੈਅ ਕਰਨ ਦਾ ਉਸ ਦਾ ਹੱਕ ਖਾਰਜ ਹੋ ਗਿਆ ਹੈ। ਕੀ ਉਸ ਦਾ ਕੰਮ ਬਸ ਖਾ ਲੈਣਾ ਤੇ ਸੌਣਾ ਹੀ ਰਹਿ ਗਿਆ? ਪਰ ਮੈਂ ਤਾਂ ਹੁਣ ਤੱਕ ਸੋਚਦਾ ਸੀ ਕਿ ਜੋ ਕੁਝ ਸਮਾਜ ਨੇ ਸਾਰੀ ਉਮਰ ਮੈਨੂੰ ਦਿੱਤਾ ਹੈ, ਹੁਣ ਵਾਪਸ ਕਰਨ ਲਈ ਸਾਹ ਬਚੇ ਨੇ। ਪਰ ਉਸ ਨੂੰ ਇਉਂ ਆਪਣਾ ਆਪ ਫਜ਼ੂਲ ਹੁੰਦਾ ਜਾਪਦਾ ਰਿਹਾ। ਇਉਂ ਇੱਕ ਦੋ ਦਿਨ ਉਹ ਆਪਣੇ ਅੰਦਰ ਹੀ ਥਾਂ ਖੋਜਲਦਾ ਰਿਹਾ। ਅਖੀਰ ਤੀਜੇ ਦਿਨ ਉਸ ਨੇ ਆਪਣੀ ਪਤਨੀ ਨੂੰ ਲੰਚ ਬੈਗ ਤਿਆਰ ਕਰਨ ਲਈ ਕਿਹਾ। ਸਵਖਤੇ ਉੱਠ ਕੇ ਹੱਥ ਵਿੱਚ ਰੋਟੀ ਵਾਲਾ ਡੱਬਾ ਫੜ ਕੇ ਉਹ ਬੱਸ ਅੱਡੇ ਤੇ ਆਈ ਵੈਨ ਵਿੱਚ ਜਾ ਚੜ੍ਹਿਆ। ਉਸ ਨੂੰ ਲੱਗਿਆ ਮਾਂ ਠੀਕ ਹੀ ਆਖਦੀ ਸੀ, ਜਿਹੋ ਜਿਹੀ ਹਵਾ ਹੋਵੇ ਉਹੋ ਜਿਹਾ ਓਹਲਾ ਕਰਨਾ ਹੀ ਠੀਕ ਹੁੰਦਾ।